ਵਾਹਿਗੁਰੂ, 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 ਵਾਹਿਗੁਰੂ ਜੀ ਵਾਹਿਗੁਰੂ। ਬੰਦਾ ਬੰਦਗੀ ਬਗੈਰ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ
ਕਿਸੇ ਕੰਮ ਦਾ ਨਹੀਂ। ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਮੁੱਲ ਕਰਮਾਂ ਦਾ ਪੈਣਾ ਤੇਰੇ ਜੰਮਦਾ ਨਹੀਂ। ਕਰਮਾਂ ਦਾ ਪੈਣਾ ਤੇਰੇ ਜੰਮਦਾ ਨਹੀਂ।
ਮੁੱਲ ਕਰਮਾਂ ਦਾ ਪੈਣਾ ਤੇਰੇ ਜੰਮਦਾ ਨਹੀਂ। ਕਰਮਾਂ ਦਾ ਪੈਣਾ ਤੇਰੇ ਜੰਮਦਾ ਨਹੀਂ।
ਮੁੱਲ ਕਰਮਾਂ ਦਾ ਪੈਣਾ ਤੇਰੇ ਜੰਮਦਾ ਨਹੀਂ। ਕਰਮਾਂ ਦਾ ਪੈਣਾ ਤੇਰੇ ਜੰਮਦਾ ਨਹੀਂ।
ਮੁੱਲ ਕਰਮਾਂ ਦਾ ਪੈਣਾ ਤੇਰੇ ਜੰਮਦਾ ਨਹੀਂ। ਕਰਮਾਂ ਦਾ ਪੈਣਾ ਤੇਰੇ ਜੰਮਦਾ ਨਹੀਂ।
ਕਰਮਾਂ ਦਾ ਪੈਣਾ ਤੇਰੇ ਕੰਮ ਦਾ ਨਹੀਂ।
ਕਰਮਾਂ ਦਾ ਪੈਣਾ ਤੇਰੇ ਕੰਮ ਦਾ ਨਹੀਂ।
ਕਰਮਾਂ ਦਾ ਪੈਣਾ ਤੇਰੇ ਕੰਮ ਦਾ ਨਹੀਂ। ਕਰਮਾਂ ਦਾ ਪੈਣਾ ਤੇਰੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਕੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ
ਆਓ ਸਤਿਗੁਰਾਂ ਜੀ ਨੇ ਅਪਾਰ ਕਿਰਪਾ ਕੀਤੀ ਹੈ ਜੀ, ਮਿਹਰ ਕੀਤੀ ਹੈ, ਦਇਆ ਕੀਤੀ ਹੈ। ਗੁਰਮੁਖ ਪਿਆਰੇ, ਗੁਰਮੁਖ ਪਰਿਵਾਰ, ਸਰਦਾਰ ਸੇਵਾ ਸਿੰਘ ਜੀ, ਉਹਨਾਂ ਦੇ ਘਰੋਂ ਮਾਤਾ ਸੁਹਾਸੀ ਜਸਵਿੰਦਰ ਕੌਰ, ਉਹਨਾਂ ਦੇ ਬੱਚੇ ਮਨਦੀਪ ਸਿੰਘ ਜੀ, ਜਿਹਨੇ ਸਾਰੇ ਪਰਿਵਾਰ ਨੇ ਕਿਸੇ ਸਮੇਂ ਮਹਾਰਾਜ ਦੇ ਚਰਨਾਂ 'ਚ ਸੁਖਨਾ ਕਹਿ ਲਓ, ਅਰਦਾਸ ਕਹਿ ਲਓ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਸ਼ੁਕਰਾਨਾ ਕਹਿ ਲਓ ਕਿ ਮਹਾਰਾਜ ਕਦੇ ਸਮਾਂ ਆਏਗਾ ਸੁੱਖ ਦਾ, ਸ਼੍ਰੀ ਅਖੰਡ ਸਾਹਿਬ ਦੀਆਂ ਸਭਾਵਾਂ ਆਰੰਭ ਕਰਵਾਵਾਂਗੇ। ਸਾਹਿਬ ਜੀਆਂ ਦੀ ਕੁੱਲ ਵਿੱਚੋਂ ਮਾਵਾਂ ਨੂੰ, ਭੈਣਾਂ ਨੂੰ ਬੇਨਤੀ ਵੀ ਅੱਗੇ ਸਜੋ ਆ ਕੇ, ਵੀ ਜਿਹੜੀ ਸੰਗਤ ਆਏਗੀ ਮਗਰ ਸਜੋ, ਕੋਈ ਐਂਟਰੀ ਗੇਟ ਅੱਗੇ ਇੱਥੋਂ ਹੈ। ਬੇਨਤੀ ਹੈ ਪ੍ਰਵਾਨ ਭਾਈ। ਨਾ ਕੀਜੀਐ, ਦੂਰ ਰਹਿ ਜਾਈਐ ਭਾਗ। ਕਹਿੰਦੇ ਭੁੱਲ ਕੇ ਵੀ ਸਾਕਤਾਂ ਦੀ ਸੰਗਤ ਨਾ ਕਰੀਂ। ਜਿਹੜੀ ਸਤ ਸੰਗਤ ਹੁੰਦੀ ਹੈ, ਬੰਦੇ ਨੂੰ ਤਾਰ ਦਿੰਦੀ ਹੈ। ਜਿਹੜੀ ਕੁਸੰਗਤ ਹੁੰਦੀ ਹੈ, ਬੰਦੇ ਨੂੰ ਡੋਬ ਦਿੰਦੀ ਹੈ ਜੀ, ਮਾੜੀ ਸੰਗਤ। ਉਹ ਕਿਵੇਂ? ਉਹ ਭਗਤ ਜੀ ਆਪਣੀ ਬਾਣੀ ਵਿੱਚ ਵੀ ਬਚਨ ਕਰਦੇ ਨੇ ਪਿਆਰ ਦੇ ਨਾਲ। ਮਹਾਰਾਜ ਜੀ ਦੀ ਗੁਰਬਾਣੀ ਦੇ ਵੀ ਬਚਨ ਨੇ, ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਜੀ ਦੇ ਬਚਨ ਨੇ, ਕਿਉਂਕਿ ਜਿਹੜੀ ਸੱਤ ਦੀ ਸੰਗਤ ਹੈ, ਚੰਗੀ ਗੱਲ, ਗੁਰੂ ਦੀ ਭਾਵਨਾ, ਗੁਰੂ ਦੀ ਵਡਿਆਈ, ਉਹ ਬੰਦੇ ਦਾ ਜੀਵਨ ਬਦਲ ਦਿੰਦੀ ਹੈ। ਆਖੋ ਸਤਿਨਾਮ।
ਵਾਹਿਗੁਰੂ।
ਜੀਵਨ, ਜਿਹੜੀ ਕੁਸੰਗਤ ਹੈ, ਉਹ ਡੋਬ ਦਿੰਦੀ ਹੈ। ਜੇ ਕਹਿੰਦੇ ਨੇ ਕੋਈ ਸਤਸੰਗ ਵਾਲਾ ਮਾੜੇ ਥਾਂ ਤੇ ਚਲਿਆ ਜਾਵੇ, ਮਾੜਾ ਕੋਈ ਕਰਮ ਕਰ ਲਵੇ, ਸਤਸੰਗ ਵਾਲਾ, ਜਿਹੜੇ ਉਹਦੇ ਚੰਗੇ ਪੁੰਨ ਬਣੇ ਹੁੰਦੇ ਨੇ, ਉਹ ਗਲ ਕੇ ਕੋਲਾ ਬਣ ਜਾਂਦੇ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇ ਜਿਹੜਾ ਕੋਈ ਮਾੜੀ ਸੰਗਤ ਵਾਲਾ ਸੰਗਤ ਵਿੱਚ ਆ ਜਾਵੇ, ਕਹਿੰਦੇ ਉਹਦੇ ਪੁੰਨ ਬਣਨੇ ਸ਼ੁਰੂ ਹੋ ਜਾਂਦੇ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ।
ਜੋ ਬੇਰ।
ਉਹ ਝੂਲੇ ਉਹ ਚੀਰੀਐ, ਸਾਕਤ ਸੰਗ ਨਾ ਹੁਣ ਸਮਝਿਓ ਗੱਲ ਨੂੰ ਜੀ, ਸੰਗਤ, ਸੰਗਤ ਤੋਂ ਭਾਵ ਇੱਥੋਂ ਹੀ ਆਪਾਂ ਬੇਨਤੀ ਅੱਗੇ ਲੈ ਕੇ ਭਗਤ ਜੀਆਂ ਦੇ ਬਚਨ ਨੇ, ਕਹਿੰਦੇ ਸਾਕਤ ਸੰਗ ਨਾ ਕੀਜੀਏ।
ਹੇਰ।
ਸਾਕਤ ਸੰਗ ਨਾ ਕੀਜੀਏ, ਦੂਰੇ ਜਾਈਏ ਭਾਗ।
ਵਾਹ ਵਾਹ ਵੀ ਸ਼ਾਬਾਸ਼।
ਬਾਸਨ ਕਾਰੋ ਪਰਸੀਐ, ਤੋ ਕਛ ਲਾਗੇ ਦਾਗ।
ਕਹਿੰਦੇ ਆਮ ਤੌਰ ਤੇ ਧੀਆਂ ਪੁੱਤਰ ਆਪਣੇ ਗਲੀਆਂ 'ਚ ਘੁੰਮਦੇ ਆ ਨਾ, ਚੌਂਕਾਂ 'ਚ, ਮਾਂ ਪਿਓ ਕਹਿੰਦੇ ਨੇ ਪੁੱਤਰਾ ਮਾੜੀ ਸੰਗਤ 'ਚ ਨਹੀਂ ਬਹਿਣਾ। ਸਾਡਾ ਪੁੱਤਰ ਕਹਿੰਦਾ ਮਾਂ ਪਿਤਾ ਜੀ ਮੈਂ ਕਿਹੜਾ ਕੁਝ ਛਕਦਾ, ਮੈਂ ਕਿਹੜਾ ਨਸ਼ੇ ਕਰਦਾ, ਮੈਂ ਤੇ ਕੋਲ ਬਹਿਣਾ ਹੀ ਆ। ਪਰ ਸਤਿਗੁਰ ਕਹਿੰਦੇ ਨਾ ਬਈ, ਚਾਹੇ ਥੋੜਾ ਅਸਰ ਹੋਵੇ, ਅਸਰ ਹੋਏਗਾ। ਚਿੱਟੇ ਬਸਤਰ ਪਾ ਕੇ, ਕੱਪੜਾ ਪਾ ਕੇ ਜੇ ਕਾਲੇ ਬਰਤਨਾਂ ਦੇ ਕੋਲੋਂ ਲੰਘੇਗਾ, ਚਾਹੇ ਥੋੜਾ ਹੀ ਦਾਗ ਲੱਗੇ, ਲੱਗੇਗਾ ਜ਼ਰੂਰ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪੁੱਤਰ ਜੇ ਨਸ਼ੇ ਨਹੀਂ ਕਰੇਗਾ, ਉਹਦੀ ਚਾਲ ਵਿੱਚ, ਉਹਦੀ ਬੋਲ ਬਾਣੀ ਵਿੱਚ ਫਰਕ ਪਏਗਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸਮਝਿਓ ਜੀ। ਕਹਿੰਦੇ ਇੱਕ ਦਫਾ ਸੁਣਿਓ, ਸੰਗਤ ਕੁਸੰਗਤ ਵਿੱਚ ਫਰਕ ਕੀ ਹੈ?
ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟੋਂ ਜੋ ਬੇਰ।
ਵਾਹ ਵਾਹ, ਸ਼ਾਬਾਸ਼।
ਉਹ ਝੂਲੇ।
ਕਹਿੰਦੇ ਸਮਾਂ ਪਿਆ, ਦੋਨੋਂ ਹੋਇਆ। ਤੂੰ ਤੇ ਕਹਿੰਦਾ ਸੀ ਕੇਲੇ ਦੇ ਮਾੜੇ ਭਾਗ ਦੇ ਤਾਂ ਬੇਰੀ ਵੀ ਵੱਡੀ ਹੋ ਗਈ, ਕੇਲਾ ਵੀ ਵੱਡਾ ਹੋ ਗਿਆ। ਕਹਿੰਦੇ ਫਲ ਲੱਗ ਜਾਏਗਾ ਪਤਾ। ਕੁਝ ਦਿਨ ਬੀਤੇ, ਹਵਾ ਚੱਲੀ, ਝੂਮਦੇ ਨੇ, ਹਿਲਦੇ ਨੇ। ਕਹਿੰਦੇ ਬੇਰੀ ਦੇ ਤੇ ਲੀਰੋ ਲੀਰ ਕਰ ਦਿੱਤਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਲੀਰੋ ਲੀਰ ਕਰ ਦਿੱਤਾ। ਕਹਿੰਦਾ ਵੇਖ ਕੇਲੇ ਦਾ ਹਾਲ ਵੇਖ। ਕਹਿੰਦਾ ਸਮਝਿਆ ਨਹੀਂ? ਜਿਵੇਂ ਮਹਾਰਾਜ ਗੁਰੂ ਦੇ ਵਜ਼ੀਰ ਕੋਲੋਂ ਸੁਣਿਆ ਨਾ, ਕਬੀਰ ਮਾਰੀ ਮਰੋ, ਪੱਤਿਆਂ ਨੂੰ ਲੀਰੋ ਲੀਰ ਕਰ ਦਿੱਤਾ। ਕਹਿੰਦੇ ਤੇ ਤੂੰ ਵੀ ਮਾੜੀ ਸੰਗਤ ਕਰੇਗਾ, ਇੱਕ ਦਿਨ ਆ ਜਾਏਗਾ ਕਿਸੇ ਕੰਮ ਦਾ ਨਹੀਂ ਰਹੇਗਾ। ਆਖੋ ਸਤਨਾਮ। ਭੁੱਲ ਕੇ ਵੀ ਇਹ ਤੈਨੂੰ ਡੋਬ ਦੇਵੇਗਾ, ਮਾੜਾ ਸੰਗ ਨਾ ਕਰੀਂ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ।
ਇਹ ਤੈਨੂੰ ਡੋਬ।
ਦੇਵੇਗਾ। ਮਾੜਾ ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ।
ਮਾੜਾ ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ। ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ।
ਮਾੜਾ ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ।
ਮਾੜਾ ਸੰਗ ਨਾ ਕਰੀ ਓਏ ਮਨਾ
ਮੇਰਿਆ, ਇਹ ਤੈਨੂੰ ਡੋਬ ਦੇਵੇਗਾ।
ਮਾੜਾ ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ। ਮਾੜਾ ਸੰਗ ਨਾ ਕਰੀ ਓਏ
ਤੈਨੂੰ ਜੀ ਡੋਬ ਦੇਵੇਗਾ, ਇਹ ਤੈਨੂੰ ਜੀ ਡੋਬ ਦੇਵੇਗਾ।
ਇਹ ਤੈਨੂੰ ਜੀ ਡੋਬ ਦੇਵੇਗਾ।
ਇਹ ਤੈਨੂੰ
ਜੀ ਡੋਬ ਦੇਵੇਗਾ।
ਇਹ ਤੈਨੂੰ ਜੀ ਡੋਬ ਦੇਵੇਗਾ। ਇਹ ਤੈਨੂੰ ਜੀ ਡੋਬ ਦੇਵੇਗਾ।
ਇਹ ਤੈਨੂੰ ਜੀ ਡੋਬ ਦੇਵੇਗਾ। ਇਹ ਤੈਨੂੰ ਜੀ ਡੋਬ ਦੇਵੇਗਾ।
ਇਹ ਤੈਨੂੰ ਜੀ ਡੋਬ ਦੇਵੇਗਾ। ਇਹ ਤੈਨੂੰ ਜੀ ਡੋਬ ਦੇਵੇਗਾ।
ਇਹ ਤੈਨੂੰ ਜੀ ਡੋਬ ਦੇਵੇਗਾ। ਇਹ ਤੈਨੂੰ ਜੀ ਡੋਬ ਦੇਵੇਗਾ।
ਮਾੜਾ ਸੰਗ ਨਾ ਕਰੀ ਓਏ ਮਨਾ ਮੇਰਿਆ, ਕਰੀ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ। ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ।
ਮਾੜਾ ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ। ਮਾੜਾ ਸੰਗ ਨਾ ਕਰੀ ਓਏ ਮਨਾ ਮੇਰਿਆ, ਓਏ ਇਹ ਤੈਨੂੰ ਡੋਬ ਦੇਵੇਗਾ।
ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ। ਮਾੜਾ ਸੰਗ ਨਾ ਕਰੀ ਓਏ ਮਨਾ ਮੇਰਿਆ, ਇਹ ਤੈਨੂੰ ਡੋਬ ਦੇਵੇਗਾ।
ਕਬੀਰ ਮਾਰੀ ਮਰੋ ਕੁਸੰਗ ਕੀ,
ਚੇਲੇ ਨਿਕਟ ਜਿਉ ਬੇਰ।
ਝੂਲੇ ਕੋ ਚੀਰੀਐ।
ਸਾਕਤ
ਕਬੀਰ ਮਾਰੀ ਮਰੋ ਕੁਸੰਗ ਕੀ ਕੇਲੇ ਨਿਕਟ ਜ ਬੇਰ। ਉਹ ਝੂਲੇ ਉਹ ਚੀਰੀਐ ਸਾਕਤ ਸੰਗ ਨਾ ਹੇਰ। ਕਹਿੰਦੇ ਭੁੱਲ ਕੇ ਵੀ ਮਾੜਿਆਂ ਦੀ ਸੰਗਤ ਨਹੀਂ ਕਰਨੀ ਜੀ। ਆਖੋ ਸਤਨਾਮ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਹਿੰਦੇ ਜਿਵੇਂ ਆਪਾਂ ਸੰਗਤ ਕਰਦੇ ਆ ਨਾ, ਜੇ ਸੰਗਤ ਵਿੱਚ ਆਏ ਆ ਤੇ ਕੁਝ ਨਾ ਕੁਝ ਝੋਲੀ 'ਚ ਪਵਾ ਕੇ ਜਾਈਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੁਝ ਨਾ ਕੁਝ ਝੋਲੀ ਦੇ ਵਿੱਚ ਪਵਾ ਕੇ ਜਾਈਏ। ਕਹਿੰਦੇ ਇੱਕ ਪ੍ਰਾਣੀ ਨੇ ਰੋਜ਼ ਸੰਗਤ ਕਰਨ ਵਾਸਤੇ ਜਾਣਾ ਸਾਧੂਆਂ ਦੀ, ਜਿਵੇਂ ਆਪਾਂ ਰੋਜ਼ ਗੁਰੂ ਘਰ ਵਿੱਚ ਜਾਂਦੇ ਹਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਰੋਜ਼ ਕਿ ਖੋਲਣੀ ਵੀ ਹੈ, ਪਰ ਜਿਹੜਾ ਮਹਾਂਪੁਰਸ਼ਾਂ ਨੇ ਬਚਨ ਦੇਣਾ ਉੱਤੇ ਪਹਿਰਾ ਨਹੀਂ ਦੇਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਦੁਕਾਨ ਤੇ ਜਾਂਦਾ, ਆਪਣੀ ਦੁਕਾਨ ਹੈ, ਸੰਗਤ ਕਰਨ ਵਾਸਤੇ ਰੋਜ਼ ਜਾਂਦਾ। ਜਿਵੇਂ ਆਪਾਂ ਵੀ ਰੋਜ਼ ਮਹਾਰਾਜ ਦੇ ਮਹਿਲਾਂ 'ਚ ਜਾਂਦੇ ਹਾਂ, ਗੁਰੂ ਘਰ ਵਿੱਚ ਜਾਂਦੇ ਹਾਂ, ਕਿਰਤ ਕਰਦੇ ਹਾਂ, ਕੋਈ ਦੁਕਾਨ ਦਾ ਕੰਮ ਕਰਦਾ, ਕੋਈ ਕੋਈ ਕੰਮ ਕਰਦਾ, ਪਰ ਮਹਾਰਾਜ ਕਹਿੰਦੇ ਹੱਕ ਹਲਾਲ ਦੀ ਕਮਾਈ ਨਹੀਂ ਖਾਣੀ, ਕਿਸੇ ਦਾ ਹੱਕ ਨਹੀਂ ਖਾਣਾ ਬਈ। ਇਹ ਵਿਰਲਾ ਹੀ ਕੋਈ ਬਚਨ ਤੇ ਪਹਿਰਾ ਦਿੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਰੋਜ਼ ਜਾਣਾ ਮੰਨਣਾ, ਜਿਹੜੇ ਗਾਹਕਾਂ ਨੇ ਸਮਾਨ ਲੈਣਾ ਉਹਨੇ ਆ ਕੇ ਨੂੰ ਕਹਿਣਾ ਵੀ, ਕਹਿਣਾ ਰੋਜ਼ ਸੰਗਤ ਕਰਦਾ, ਸਾਧੂਆਂ ਦੇ ਕੋਲ ਜਾਣਾ ਵੀ ਆ, ਪਰ ਸਮਾਨ ਫਿਰ ਤੂੰ ਘੱਟ ਤੋਲਦਾ, ਮਹਾਰਾਜ ਦੀ ਗੱਲ ਤਾਂ ਮੰਨਦਾ ਨਹੀਂ। ਤੇ ਮੋਹਰਿਓਂ ਸ਼ਾਹ ਕਹਿੰਦਾ ਗੱਲ ਚਾਹੇ ਮੈਂ ਇੱਕ ਨਾ ਮੰਨਾਂ, ਸੰਗਤ ਕਰਨ ਦਾ ਹੀ ਬਹੁਤ ਫਾਇਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੱਲ ਨਹੀਂ ਮੈਂ ਕੋਈ ਮੰਨਦਾ, ਸਾਧੂਆਂ ਦੀ ਸੰਗਤ ਕਰਦਾ, ਪਰ ਦੁਕਾਨ ਮੇਰੀ ਫੇਰ ਵੀ ਜ਼ਿਆਦਾ ਚੱਲਦੀ ਹੈ, ਸੰਗਤਾਂ ਨੇ ਜਾਣਾ। ਜਾ ਕੇ ਮਹਾਰਾਜ ਨੂੰ ਦੱਸਣਾ ਕਰਨਾ, ਸਾਧੂ ਜਨੋ ਜਿਹੜਾ ਸ਼ਾਹ ਸੰਗਤ ਕਰਨ ਵਾਸਤੇ ਆਪਣੇ ਕੋਲ ਆਉਂਦਾ ਹੈ ਰੋਜ਼, ਤੂੰ ਬਚਨ ਤੇ ਮੰਨਦਾ ਨਹੀਂ। ਉਹ ਮੋਹਰਿਓਂ ਜਵਾਬ ਦਿੰਦਾ, ਸੰਗਤ ਕਰਨ ਦਾ ਹੀ ਬਹੁਤ ਫਾਇਦਾ, ਗੱਲ ਚਾਹੇ ਮੰਨਾਂ ਚਾਹੇ ਨਾ ਮੰਨਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਧੂ ਜਨ ਕਹਿੰਦੇ ਕੋਈ ਗੱਲ ਨਹੀਂ ਭਾਈ, ਆਏਗਾ ਸਮਾਂ।
ਇੱਥੇ ਖੋਟੇ ਵੀ ਖਰੇ ਹੋ ਜਾਂਦੇ ਨੇ, ਖਰਿਆਂ ਦਾ ਸੰਗ ਕਰ ਖੋਟੇ ਵੀ ਖਰੇ ਹੋ ਜਾਂਦੇ ਨੇ, ਖਰਿਆਂ ਦਾ ਸੰਗ ਕਰਕੇ। ਇੱਥੇ ਖੋਟੇ ਵੀ ਖਰੇ ਹੋ ਜਾਂਦੇ ਨੇ, ਖਰਿਆਂ ਦਾ ਸੰਗ ਕਰਕੇ।
ਇੱਥੇ ਖੋਟੇ ਵੀ ਖਰੇ ਹੋ ਜਾਂਦੇ ਖਰਿਆਂ ਦਾ ਸੰਗ ਕਰਕੇ।
ਖੋਟੇ ਵੀ ਖਰੇ ਹੋ ਜਾਂਦੇ ਨੇ ਖਰਿਆਂ ਦਾ ਸੰਗ ਕਰਕੇ।
ਖੋਟੇ ਵੀ ਖਰੇ ਹੋ ਜਾਂਦੇ ਨੇ ਖਰਿਆਂ ਦਾ ਸੰਗ
ਕਰਕੇ। ਖੋਟੇ ਵੀ ਖਰੇ ਹੋ ਜਾਂਦੇ ਨੇ ਖਰਿਆਂ ਦਾ ਸੰਗ ਕਰਕੇ।
ਜੀ ਖਰਿਆਂ ਦਾ ਜੀ ਸੰਗ ਕਰਕੇ, ਖਰਿਆਂ ਦਾ ਜੀ ਸੰਗ ਕਰਕੇ,
ਖਰਿਆਂ ਦਾ ਜੀ ਸੰਗ ਕਰਕੇ, ਖਰਿਆਂ ਦਾ ਜੀ ਸੰਗ।
ਮਰਜ਼ੀ ਕਰਨੀ ਮਨ ਦੀ ਮਰਜ਼ੀ, ਕੀ ਫਾਇਦਾ ਸਤਸੰਗ ਕਰਨੇ ਦਾ, ਜੇ ਕਰਨੀ ਮਨ ਦੀ
ਕੀ ਫਾਇਦਾ ਸਤਸੰਗ ਕਰਨੇ ਦਾ, ਕੀ ਫਾਇਦਾ ਸਤਸੰਗ ਕਰਨੇ ਦਾ।
ਸਤ ਸੰਗਤ ਮੇਲਾ ਦੋ ਘੜੀਆਂ, ਸੰਗਤ ਮੇਲਾ ਦੋ ਘੜੀਆਂ,
ਸੰਗਤ ਮੇਲਾ ਦੋ ਘੜੀਆਂ,
ਸਤ ਸੰਗਤ ਮੇਲਾ,
ਸੰਗਤ ਮੇਲਾ ਦੋ ਘੜੀਆਂ,
ਸਤ ਸੰਗਤ ਮੇਲਾ ਦੋ ਘੜੀਆਂ, ਸੰਗਤ ਮੇਲਾ ਦੋ ਘੜੀਆਂ,
ਦੋ ਘੜੀਆਂ, ਸੰਗਤ ਮੇਲਾ ਦੋ ਘੜੀਆਂ,
ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ।
ਕਰ ਲੈ ਮਨਾ ਚਿਤ ਲਾ ਕੇ, ਉਹ ਕਰ ਲੈ ਮਨਾ, ਕਰ ਲੈ ਮਨਾ ਚਿਤ ਲਾ ਕੇ, ਸਤ ਸੰਗਤ ਮੇਲਾ, ਮੇਲਾ ਦੋ ਘੜੀਆਂ।
ਕਰ ਲੈ ਮਨਾ ਚਿਤ ਲਾ ਕੇ, ਸੰਗਤ ਮੇਲਾ ਦੋ ਘੜੀਆਂ,
ਸੰਗਤ ਮੇਲਾ ਦੋ।
ਉਹ ਕਰ ਲੈ ਮਨਾ ਚਿਤ ਲਾ ਕੇ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ।
ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗ ਜੇ ਸੋ ਧੋਵਣ ਪਾਹੂ। ਮਨ ਇਦਾਂ ਦੇ ਹੋ ਗਏ ਪਿਆਰਿਓ ਸਾਡੇ, ਜਿਵੇਂ ਕੋਹਲੂ ਹੁੰਦਾ ਨਾ, ਮਹਾਰਾਜ ਕਹਿੰਦੇ ਕੋਹਲੂ ਨੂੰ ਸਾਫ਼ ਕਰਨ ਜਦੋਂ ਤੇਲ ਕੱਢਿਆ ਜਾਂਦਾ ਹੈ, ਕਹਿੰਦੇ ਨੇ ਜਿਵੇਂ ਘੁੰਮਦਾ, ਕਹਿੰਦੇ ਉਹਦੀ ਜਿਹੜੀ ਤੰਦ ਮੈਲ ਆ ਕੋਹਲੂ ਨੂੰ ਸਾਫ਼ ਕਰੀ ਜਾਵੇ।
ਕਹਿੰਦੇ ਜਿਹੜਾ ਕੱਪੜਾ ਜਿਹੜਾ ਵੀ ਬਾਹਰ ਕੱਢੀਏ ਨਾ, ਜਿਹੜਾ ਕੱਪੜਾ ਵਿੱਚ ਤੁੰਨਿਆ ਹੁੰਦਾ ਸਾਫ਼ ਕਰਨ ਵਾਸਤੇ, ਜੇ ਉਹਨੂੰ ਬਾਹਰ ਕੱਢੀਏ, ਉਹਨੂੰ ਜਿੰਨਾ ਮਰਜ਼ੀ ਸਾਬਣ ਲਾਈ ਜਾਓ, ਜਿੰਨਾ ਮਰਜ਼ੀ ਕੈਮੀਕਲ, ਭਗਤ ਬਿਨਾਂ ਡੂਬੇ ਸਿਆਣੇ।
ਡੂਬੇ ਸਿਆਣੇ।
ਸਿੱਖਿਆ ਲਈਏ ਹੁਣ ਆਓ। ਸੰਗਤ ਦੀ ਗੱਲ ਸ਼ੁਰੂ ਕੀਤੀ ਹੈ ਨਾ, ਸੰਗਤ ਤੇ ਆ ਕੇ ਆਪਾਂ ਸਮਾਪਤੀ ਕਰਨੀ। ਨਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ। ਨਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ। ਨਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ। ਨਾਮ ਜਪੋ ਜੀ ਐਸੇ ਐਸੇ।
ਜਪੋ ਜੀ ਐਸੇ ਐਸੇ। ਨਾਮ ਜਪੋ ਜੀ ਐਸੇ ਐਸੇ।
ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਧਰੂ ਪ੍ਰਹਿਲਾਦ ਜਪਿਓ ਹਰ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਪ੍ਰਹਿਲਾਦ ਜਪਿਓ ਹਰ ਜੈਸੇ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਨਾਮ ਜਪੋ ਜੀ ਐਸੇ ਐਸੇ। ਨਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ
ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ। ਨਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ
ਜਪਿਓ ਹਰ ਜੈਸੇ।
ਜਸਿਓ ਹਰ ਜੈਸੇ। ਕਹਿੰਦੇ ਇਦਾਂ ਜਪਣਾ ਜਿਵੇਂ ਭਗਤ ਪ੍ਰਹਿਲਾਦ ਨੇ ਤੇ ਧਰੂ ਨੇ ਜਪਿਆ ਜੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸੁਣਿਓ, ਆਪਾਂ ਕਹਿੰਦੇ ਨਾ ਅੱਜ ਦੇ ਯੁੱਗਾਂ 'ਚ ਸਕੀ ਭੈਣ ਸੀ ਵੱਡੀ, ਵੱਡੀ ਭੈਣ ਰਿਸ਼ਤਾ ਲੈ ਕੇ ਆਈ, ਛੋਟੀ ਰਾਣੀ ਬਣ ਗਈ। ਸਕੀ ਭੈਣ ਛੋਟੀ ਨੇ ਆਪਣੀ ਸਕੀ ਭੈਣ ਨੂੰ ਘਰੋਂ ਕੱਢ ਦਿੱਤਾ ਸੀ ਰਾਜੇ ਨੂੰ ਕਹਿ ਕੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇ ਰਾਜੇ ਨੇ ਵੀ ਵਿੱਚ ਛੱਪਰੀ ਬਣਾ ਕੇ ਰਹਿੰਦੀ, ਪਰ ਰੱਬ ਨੂੰ ਮੰਨਣ ਵਾਲੀ ਸੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਰੱਬ ਨੂੰ ਮੰਨਣ ਵਾਲੀ। ਰਾਜੇ ਨੂੰ ਨਹੀਂ ਸੀ ਪਤਾ ਵੀ ਉਹਦੇ ਨਿਆਣਾ ਬੱਚਾ ਹੋਣ ਵਾਲਾ ਵੀ। ਸਮਾਂ ਪਿਆ, ਉਹਦੇ ਘਰ ਵਿੱਚ ਪੁੱਤਰ ਨੇ ਜਨਮ ਲਿਆ। ਉਹਦਾ ਫਿਰ ਨਾਮ ਰੱਖਿਆ ਗਿਆ ਸੀ ਧਰੂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸੁਣਿਓ ਜੀ, ਧਰੂ ਨਾਮ ਰੱਖਿਆ ਗਿਆ, ਵੱਡਾ ਹੋਇਆ, ਪਾਲਿਆ। ਹੁਣ ਜਦੋਂ ਪਾਲਿਆ, ਸਕੂਲ ਪੜ੍ਹਸ਼ਾਲਾ ਵਿੱਚ ਪੜ੍ਹਨ ਵਾਸਤੇ ਜਾਂਦਾ। ਇੱਕ ਦਿਨ ਰਾਜਾ ਸੈਰ ਕਰਦਾ, ਧਰੂ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਖੇਡਦਾ। ਰਾਜਾ ਸੈਰ ਕਰਦਾ ਬਾਹਰ ਆਇਆ, ਨਾਲ ਵਜ਼ੀਰ। ਜਦੋਂ ਵਜ਼ੀਰ ਨੇ ਨਾਲ, ਰਾਜਾ ਸੈਰ ਕਰਦਾ ਬਾਹਰ ਆਇਆ ਤੇ ਵਜ਼ੀਰ ਨੂੰ ਪੁੱਛਦਾ ਵੀ ਇਹ ਬਾਲਕ ਕਿੰਨਾ ਕਿੰਨਾ ਦੇ ਨੇ? ਵਜ਼ੀਰ ਕਹਿੰਦਾ ਜੀ ਆ ਬਾਲਕ ਸ਼ਸਤਰਪਤੀ ਦਾ ਬਈ, ਆ ਸੈਨਾਪਤੀ ਦਾ। ਕੱਲੇ ਕੱਲੇ ਬਾਲਕ ਦੇ ਮਾਤਾ ਪਿਤਾ ਦਾ ਨਾਮ ਦੱਸਿਆ ਜਾਂਦਾ। ਲਾਸਟ ਵਿੱਚ ਆ ਗਿਆ ਜੀ ਧਰੂ। ਵਜ਼ੀਰਾ, ਆ ਬਾਲਕ ਸੁੰਦਰ ਬੜਾ ਹੈ, ਮੱਖਣ ਨਾਲੋਂ ਕੋਮਲ ਜ਼ਿਆਦਾ ਬਈ, ਕਿਹਦਾ ਬਾਲਕ ਹੈ? ਵਜ਼ੀਰ ਕਹਿੰਦਾ, ਰਾਜਨ, ਇਹ ਪੁੱਤਰ, ਇਹ ਬਾਲਕ ਤੁਹਾਡਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਹਿੰਦਾ, ਮੇਰਾ ਬਾਲਕ? ਵਜ਼ੀਰ ਕਹਿੰਦਾ, ਰਾਜਨ, ਜਦੋਂ ਰਾਣੀ ਨੂੰ ਤੁਸੀਂ ਘਰੋਂ ਕੱਢਿਆ ਸੀ, ਤੁਹਾਨੂੰ ਨਹੀਂ ਸੀ ਪਤਾ ਵੀ ਰਾਣੀ ਦੇ ਬੱਚਾ ਹੋਣ ਵਾਲਾ? ਕਹਿੰਦਾ, ਨਹੀਂ। ਕਰ ਪਿਆਰ ਪਿਤਾ ਕੁੱਛੜ ਲੀਤਾ। ਪਿਆਰ ਕਰਕੇ ਨਾ ਬਾਪੂ ਨੂੰ ਮੋਹ ਜਾਗਿਆ ਵੀ ਮੇਰਾ ਪੁੱਤਰ ਸੰਸਾਰ ਤੇ ਆਇਆ, ਉਹਨੇ ਤੇ ਰਾਣੀ ਨੂੰ ਘਰੋਂ ਕੱਢਤਾ ਸੀ। ਪਿਆਰ ਆਇਆ, ਆਪਣੇ ਪੁੱਤਰ ਨੂੰ ਉਹਨੇ ਕੁੱਛੜ 'ਚ ਬਿਠਾ ਲਿਆ। ਭਾਈ ਗੁਰਦਾਸ ਜੀ ਕਹਿੰਦੇ ਨੇ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਰ ਪਿਆਰ ਕੁੱਛੜ ਲੀਤਾ। ਕਹਿੰਦੇ ਮਤਰਈਆਂ ਮਾਵਾਂ ਕੁੱਛੜ ਵਿੱਚੋਂ ਠਾਲ ਦਿੰਦੀਆਂ, ਬੁਰੀਆਂ ਹੁੰਦੀਆਂ ਮਤਰਈਆਂ ਮਾਵਾਂ ਕੁੱਛੜ ਵਿੱਚੋਂ ਠਾਲ ਦਿੰਦੀਆਂ।
ਬੁਰੀਆਂ ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ। ਬੁਰੀਆਂ ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ।
ਕੁੱਛੜ ਵਿੱਚੋਂ ਠਾਲ ਦਿੰਦੀਆਂ, ਧੀਆਂ ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ।
ਬੁਰੀਆਂ ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ। ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ।
ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ। ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ।
ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ। ਹੁੰਦੀਆਂ ਹੁੰਦੀਆਂ ਮਤਰੇਈਆਂ ਮਾਵਾਂ, ਕੁੱਛੜ ਵਿੱਚੋਂ ਠਾਲ ਦਿੰਦੀਆਂ।
ਕਹਿੰਦੇ ਨੇ ਮਨ ਵਿੱਚ ਰੋਸ ਮਤਰੇਈ ਕੀਤਾ। ਭਾਈ ਗੁਰਦਾਸ ਜੀ ਦੇ ਬਚਨ ਪੜ੍ਹ ਕੇ ਵੇਖੋ, ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਮਾਰੀਆਂ। ਰਿਵਰਬ ਕਰੋ ਥੋੜ੍ਹਾ ਜਿਹਾ ਹੋਰ, ਇਹਦਾ ਹਾਲ ਦਿਓ ਮੇਨ ਮਾਈਕ ਨੂੰ। ਮਤਰੇਈ ਮਾਂ ਨੇ ਚਪੇੜਾਂ ਮੇਰੇ ਮਾਰੀਆਂ, ਰਾਜ ਭਾਗ ਲੈਣ ਆ ਗਿਆ। ਮਤਰੇਈ ਮਾਂ ਨੇ ਚਪੇੜਾਂ ਮੇਰੇ ਮਾਰੀਆਂ, ਰਾਜ ਭਾਗ ਲੈਣ ਆ ਗਿਆ।
ਮਤਰੇਈ ਮਾਂ ਨੇ ਚਪੇੜਾਂ ਮੇਰੇ ਮਾਰੀਆਂ, ਰਾਜ ਭਾਗ ਲੈਣ ਆ ਗਿਆ। ਓ ਮਤਰੇਈ ਮਾਂ ਨੇ ਚਪੇੜਾਂ ਮਾਰੀਆਂ, ਰਾਜ ਭਾਗ ਲੈਣ ਆ ਗਿਆ।
ਮਤਰੇਈ ਮਾਂ ਨੇ ਚਪੇੜਾਂ ਮਾਰੀਆਂ, ਰਾਜ ਭਾਗ ਲੈਣ ਆ ਗਿਆ। ਮਤਰੇਈ ਮਾਂ ਨੇ ਚਪੇੜਾਂ ਮਾਰੀਆਂ, ਰਾਜ ਭਾਗ ਲੈਣ ਆ ਗਿਆ।
ਬਾਲਕਾ ਰਾਜ ਭਾਗ ਲੈਣ ਆ ਗਿਆ, ਬਾਲਕਾ ਰਾਜ ਭਾਗ ਲੈਣ ਆ ਗਿਆ।
ਬਾਲਕਾ ਰਾਜ ਭਾਗ ਲੈਣ ਆ ਗਿਆ, ਬਾਲਕਾ ਰਾਜ ਭਾਗ ਲੈਣ ਆ ਗਿਆ।
ਬਾਲਕਾ ਰਾਜ ਭਾਗ ਲੈਣ ਆ ਗਿਆ।